ਸ੍ਰੀ ਵਾਹਿਗੁਰੂ ਸਾਹਿਬ ਜੀ। ਹੈ ਕਾਲੂ ਤੂੰ ਬੋਲ ਬਿਗਾਰਾ, ਜਾਤੇ ਵਰਜਨ ਬਚਨ ਉਚਾਰਾ। ਇਹਾ ਰਹਿਤ ਜਬ ਕਰਤ ਲਰਾਈ, ਤਹ ਨਹਿ ਕਹੀਐ ਬੈਨ ਬਿਜਾਈ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸ਼ਾਸਤਰ ਬਹੁ ਸਿਮਰਤੀ, ਏਕੇ ਸਰਬ ਢੰਡੋਲ। ਓਜਸ ਨਾਹੀ ਹਰ ਹਰੇ। ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਿਤਾ, ਸਰਬ ਸਾਂਝੇ ਰਹਿਬਰ, ਦੀਨ ਦੁਨੀਆ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਤੇ ਸਤਿਗੁਰਾਂ ਜੀ ਦੀ ਪਾਵਨ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ, ਜਗਤ ਸੁਆਮੀ, ਜਗਤ ਦੇ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਜੀਵਨ ਇਤਿਹਾਸ ਕਲਮ ਬੰਦ ਕੀਤਾ ਹੈ। ਸਿੱਖ ਪੰਥ ਦੀ ਮਹਾਨ ਸ਼ਖਸੀਅਤ, ਮਹਾਨ ਵਿਦਵਾਨ, ਮਹਾਨ ਕਵੀ, ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਵੱਲੋਂ ਲਿਖਿਆ ਗਿਆ ਗ੍ਰੰਥ ਸ੍ਰੀ ਗੁਰੂ ਨਾਨਕ ਪ੍ਰਕਾਸ਼ ਸੂਰਜ ਗ੍ਰੰਥ ਦੇ ਵਿੱਚੋਂ ਆਪਾਂ ਹਰ ਰੋਜ਼ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਕਥਾ ਵਿਚਾਰ ਕਰਦੇ ਹਾਂ। ਸੋ ਆਓ ਦਾਤਾ ਜੀ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ।
ਗੁਰ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ, ਮਨੋਵਿਰਤੀਆਂ ਨੂੰ ਇਕਾਗਰ ਕਰੀਏ, ਰਸਨਾ ਨੂੰ ਪਵਿੱਤਰ ਕਰੀਏ, ਗੁਰੂ ਕਿਰਪਾ ਦੇ ਮਿਹਰ ਦੇ ਪਾਤਰ ਬਣੀਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਤਿਕਾਰਯੋਗ ਪਿਤਾ ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਸਾਡੇ ਲਾਡਲੇ ਸੁਪੁੱਤਰ ਜੀ ਦੀ ਸਗਾਈ ਰੋਕਾ ਕਰ ਦਿੱਤਾ ਹੈ, ਤਾਂ ਉਹਨਾਂ ਨੂੰ ਬੜਾ ਚਾਅ ਚੜ੍ਹਿਆ। ਉਹਨਾਂ ਨੇ ਨਾਲ ਦੀ ਨਾਲ ਤਿਆਰੀ ਕਰ ਲਈ ਜਾਣ ਦੀ ਕਿ ਸਾਡੇ ਪੁੱਤਰ ਦਾ ਅਸੀਂ ਵਿਆਹ ਕਰਾਂਗੇ। ਆਪਣੇ ਪੇਕੇ ਸੱਦਾ ਘੱਲਿਆ। ਤ੍ਰਿਪਤਾ ਜੀ ਨੇ ਆਪਣੀ ਮਾਤਾ ਭਰਾਈ ਜੀ, ਆਪਣੇ ਪਿਤਾ ਰਾਮਾ ਜੀ ਅਤੇ ਆਪਣੇ ਭਰਾ ਕ੍ਰਿਸ਼ਨਾ ਜੀ ਨੂੰ ਸੱਦਿਆ। ਸ਼ਰੀਕੇ ਕਬੀਲੇ ਦੇ ਆਏ। ਬੜੇ ਹੀ ਚਾਵਾਂ ਦੇ ਨਾਲ ਇਹਨਾਂ ਨੇ ਘਰ ਦੇ ਵਿੱਚ ਰੌਣਕਾਂ ਕੀਤੀਆਂ, ਰੌਣਕ ਬਣੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਵਿਆਹ ਦੇ ਸੰਬੰਧ ਵਿੱਚ। ਘਰ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਉਸ ਸਮੇਂ ਮਾਤਾ ਜੀ ਨੇ ਦਾਨ ਪੁੰਨ ਕੀਤਾ, ਪਿਤਾ ਮਹਿਤਾ ਕਾਲੂ ਜੀ ਨੇ ਕੀਤਾ, ਨਾਨਾ ਨਾਨੀ ਜੀ, ਮਾਮਾ ਜੀ ਨੇ ਵੀ ਬੜਾ ਦਾਨ ਕੀਤਾ ਹੈ ਕਿ ਸਾਡੇ ਇਕਲੌਤੇ ਦੋਹਤੇ ਦਾ ਵਿਆਹ ਹੈ। ਤਾਂ ਉਸ ਤੋਂ ਬਾਅਦ ਜਦੋਂ ਹੁਣ ਚੱਲਣ ਲੱਗੇ ਨੇ, ਪੂਰੀਆਂ ਖੁਸ਼ੀਆਂ ਮਨਾਈਆਂ ਗਈਆਂ, ਪੂਰਾ ਆਨੰਦ ਮਾਣਿਆ ਉਹਨਾਂ ਨੇ, ਪੂਰੇ ਨਗਰ ਨੇ ਮਾਣਿਆ। ਤਾਂ ਹੁਣ ਜਦੋਂ ਚੱਲਣ ਲੱਗੇ ਨੇ, ਪਿਤਾ ਮਹਿਤਾ ਕਾਲੂ ਜੀ ਉਹਨਾਂ ਨੂੰ ਕਹਿੰਦੇ ਨੇ, ਮੈਂ 2 ਮਿੰਟ ਦੇ ਲਈ ਮੈਂ ਰਾਏ ਬੁਲਾਰ ਜੀ ਨੂੰ ਮਿਲ ਕੇ ਆਉਣਾ ਹਾਂ। ਹੁਣ ਜਦੋਂ ਰਾਏ ਬੁਲਾਰ ਨੂੰ ਮਿਲੇ ਨੇ ਜਾ ਕੇ, ਰਾਏ ਬੁਲਾਰ ਨੂੰ ਤਾਂ ਪਹਿਲਾਂ ਹੀ ਪਤਾ ਸੀ, ਕਿਉਂਕਿ ਪਲ ਪਲ ਦੀ ਖਬਰ ਰੱਖਣ ਵਾਲਾ ਰਾਏ ਬੁਲਾਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ। ਮੇਰੇ ਦਾਤਾ ਜੀ ਨੇ ਅੱਜ ਇਹ ਕੌਤਕ ਕੀਤਾ, ਮੇਰੇ ਦਾਤਾ ਜੀ ਦੀ ਅਜੇ ਲੀਲਾ ਵਰਤੀ, ਉਹ ਪੂਰਾ ਮੰਨ ਲਓ ਧਿਆਨ ਰੱਖਦਾ ਸੀ, ਪੂਰੀ ਗੌਰ ਰੱਖਦਾ ਸੀ ਰਾਏ ਬੁਲਾਰ। ਤਾਂ ਜਦੋਂ ਪਿਤਾ ਜੀ ਮਿਲੇ ਨੇ ਜਾ ਕੇ ਰਾਏ ਬੁਲਾਰ ਨੂੰ, ਉਹਨਾਂ ਨੂੰ ਵਿਆਹ ਦੇ ਲਈ ਇਨਵਾਈਟ ਕਰ ਰਹੇ ਨੇ ਉਹਨਾਂ ਨੂੰ ਕਿ ਤੁਸੀਂ ਵੀ ਚੱਲੋ ਸਾਡੇ ਨਾਲ, ਸਾਡੇ ਪੁੱਤਰ ਨੇ, ਤੁਹਾਡੇ ਦਾਸ ਨੇ ਤੁਹਾਨੂੰ ਯਾਦ ਕੀਤਾ ਹੈ ਤੇ ਤੁਸੀਂ ਚੱਲੋ। ਤਾਂ ਜਦੋਂ ਇਹ ਗੱਲ ਸੁਣੀ ਤਾਂ ਰਾਏ ਬੁਲਾਰ ਜੀ ਨੇ ਦੋਵੇਂ ਹੱਥ ਜੋੜੇ ਮੁਬਾਰਕ ਚਰਨਾਂ ਤੇ ਨੀਵਾਂ ਹੋ ਕੇ ਕਹਿਣ ਲੱਗਾ ਕਿ ਮੈਂ ਤੁਹਾਡੇ ਅੱਗੇ ਤਰਲਾ ਕਰਦਾ ਹਾਂ, ਅੱਜ ਤੋਂ ਬਾਅਦ ਇਹ ਸ਼ਬਦ ਤੁਸੀਂ ਵਰਤਣੇ ਨਹੀਂ ਨੇ।
ਕਿ ਨਾਨਕ ਕਿਸੇ ਦਾ ਦਾਸ ਹੈ, ਨਾਨਕ ਕਿਸੇ ਦਾ ਵੀ ਦਾਸ ਨਹੀਂ, ਆਪਾਂ ਸਾਰੇ ਨਾਨਕ ਦੇ ਦਾਸ ਹਾਂ। ਇਹ ਰੁਤਬੇ ਅਤੇ ਇਹ ਐਸ਼ੋ ਆਰਾਮ ਦੀ ਜ਼ਿੰਦਗੀ, ਇਹ ਮਾਇਆ, ਸਭ ਕੁਝ ਉਸੇ ਦਾ ਵਰਤਾਰਾ ਹੈ। ਤਾਂ ਇਹਦੇ ਕਰਕੇ ਸਭ ਕੁਝ ਨਾਨਕ ਦੇ ਮੁਤਾਬਕ ਹੈ। ਕਰਣਾ ਕਰੈ ਜੇ ਨਾਨਕ ਮੋਹ ਪਰ, ਇਹ ਤਾਂ ਉਹਦੀ ਕਰਣਾ ਚੱਲਦੀ ਹੈ, ਕਿਰਪਾ ਚੱਲਦੀ ਹੈ ਸਾਰਿਆਂ ਤੇ। ਤਾਂ ਹੁਣ ਪਿਤਾ ਜੀ ਜਦੋਂ ਮਿਲੇ ਸੀ ਜਾ ਕੇ ਸ਼ਬਦ ਕਰੇ, ਪਿਤਾ ਜੀ ਹੁਣ ਸੁਣ ਰਹੇ ਨੇ ਰਾਏ ਬੁਲਾਰ ਜੀ ਦੀ। ਰਾਏ ਬੁਲਾਰ ਬੜੇ ਪ੍ਰੇਮ ਦੇ ਨਾਲ ਕਹਿ ਰਿਹਾ ਹੈ, ਹੁਣ ਤੁਹਾਡੇ ਅੱਗੇ ਮੈਂ ਤਰਲਾ ਕਰਦਾ ਹਾਂ, ਤੁਸੀਂ ਵਿਆਹ ਚੱਲੇ ਹੋ, ਤੁਹਾਡੇ ਗੈਸਟ, ਤੁਹਾਡੇ ਰਿਸ਼ਤੇਦਾਰ ਆਏ ਨੇ ਅਤੇ ਤੁਸੀਂ ਚੱਲੇ ਹੋ, ਅਤੇ ਤੁਹਾਡੇ ਅੱਗੇ ਮੈਂ ਇੱਕ ਤਰਲਾ ਕਰਦਾ। ਬਹੁਤੀਆਂ ਗੱਲਾਂ ਕਹੀਆਂ ਰਾਏ ਬੁਲਾਰ ਨੇ ਕਿ ਤੁਹਾਡਾ ਸੁਭਾਅ ਹੈ, ਜਦੋਂ ਨਾਨਕ ਆਨੰਦ ਦੇ ਵਿੱਚ ਹੈ, ਖੁਸ਼ੀਆਂ ਦੇ ਵਿੱਚ, ਹੁਣ ਤੱਕ ਉਹਨਾਂ ਨੇ ਤੁਹਾਡਾ ਨਾਂ ਰੋਸ਼ਨ ਕੀਤਾ ਹੈ। ਜਿੱਥੇ ਵੀ ਉਹਨਾਂ ਨੇ ਖੇਡ ਵਰਤਾਈ ਹੈ, ਲੀਲਾ ਵਰਤੀ ਹੈ, ਤਾਂ ਉਹ ਉਹਨਾਂ ਦੀ ਲੀਲਾ ਹੈ ਅਤੇ ਉਹ ਲੀਲਾ ਸਦੀਵੀ ਰਹਿਣੀ ਹੈ। ਤੁਹਾਨੂੰ ਕਿਸੇ ਨੇ ਨਹੀਂ ਕਿਹਾ, ਨਾ ਨਾਨਕ ਨੂੰ ਬੁਰਾ ਭਲਾ ਬੋਲਿਆ, ਨਾ ਤੁਹਾਨੂੰ ਕਿਸੇ ਨੇ ਬੁਰਾ ਭਲਾ ਬੋਲਿਆ ਹੈ। ਜਦੋਂ ਰਹਿੰਦੀ ਦੁਨੀਆ ਤੱਕ ਲੀਲਾ ਰਹਿਣੀ ਹੈ ਤਾਂ ਲਾਜ਼ਮੀ ਆ, ਉਹ ਉਹਦਾ ਆਨੰਦ ਹੈ, ਉਹਨਾਂ ਦੀ ਖੁਸ਼ੀ ਹੈ, ਇਕੱਠ ਹੁੰਦਾ ਹੈ। ਅਤੇ ਲੋਕ ਜਿਹੜੇ ਜਦੋਂ ਇਕੱਠੇ ਹੁੰਦੇ ਨੇ, ਕਈ ਚਾਰ ਚੰਗੀਆਂ ਕਹਿਣ ਵਾਲੇ ਵੀ ਹੁੰਦੇ ਨੇ, ਚਾਰ ਦੂਜੇ ਲੋਟ ਵੀ ਹੁੰਦੇ ਨੇ, ਜਿਹੜੇ ਮੰਦਾ ਬੋਲਣ ਵਾਲੇ ਹੁੰਦੇ ਨੇ। ਤਾਂ ਤੁਸੀਂ ਉੱਥੇ ਜਾਣ ਲੱਗੇ ਹੋ, ਤੁਹਾਡੇ ਅੱਗੇ ਇੱਕ ਤਰਲਾ ਹੈ ਕਿ ਇੱਥੇ ਤੱਕ ਸਿਫਤ ਪਹੁੰਚੀ ਹੈ ਤੇ ਤੁਸੀਂ ਜਾ ਵੀ ਆਏ ਹੋ ਨਾਨਕ ਦੇ ਕੋਲ, ਅਤੇ ਮੈਨੂੰ ਨਹੀਂ ਪਤਾ ਲੱਗਿਆ ਕਿ ਤੁਸੀਂ ਕਦੋਂ ਜਾ ਆਏ ਹੋ। ਜੇ ਮੈਨੂੰ ਪਤਾ ਲੱਗਦਾ ਜਾਂ ਤਾਂ ਮੈਂ ਤੁਹਾਨੂੰ ਰੋਕਣਾ ਸੀ ਅਤੇ ਜਾਂ ਮੈਂ ਤੁਹਾਡੇ ਨਾਲ ਜਾਣਾ ਸੀ, ਕਿਉਂਕਿ ਉਹਨਾਂ ਨੂੰ ਸਮਝਾਉਣ ਚੱਲੇ ਹੋ ਜਿਹੜੇ ਪੂਰੀ ਦੁਨੀਆ ਨੂੰ ਸਮਝਾ ਰਹੇ ਨੇ, ਪੂਰੀ ਦੁਨੀਆ ਨੂੰ ਗਿਆਨ ਦੇ ਰਹੇ ਨੇ। ਉਹਨਾਂ ਦੀ ਆਪਣੀ ਲੀਲਾ ਹੈ ਅਤੇ ਲੀਲਾ ਵਰਤੀ ਹੈ, ਇੱਥੇ ਤੱਕ ਉਹਨਾਂ ਦੇ ਕੌਤਕ ਪਹੁੰਚ ਰਹੇ ਨੇ, ਇੱਥੇ ਤੱਕ ਲੋਕ ਸਿਫਤਾਂ ਕਰਦੇ ਨੇ ਤੁਹਾਡੇ ਲਾਲ ਦੀਆਂ। ਇਹਦੇ ਕਰਕੇ ਤੁਹਾਡੇ ਅੱਗੇ ਹੁਣ ਤਰਲਾ ਹੈ, ਤੁਸੀਂ ਜਾਣ ਲੱਗੇ ਹੋ ਨਾ, ਬਸ ਤਰਲਾ ਇਹ ਹੈ, ਉੱਥੇ ਜਾ ਕੇ ਵੀ ਤੁਸੀਂ ਕੋਈ ਇੱਦਾਂ ਦਾ ਸ਼ਬਦ ਨਹੀਂ ਬੋਲਣਾ, ਕਿਉਂਕਿ ਤੁਸੀਂ ਜਦੋਂ ਨਾਨਕ ਨੂੰ ਬੋਲਦੇ ਹੋ ਨਾ, ਤਾਂ ਇੱਦਾਂ ਲੋਕ ਤੁਹਾਡੇ ਨਾਨਕ ਦੇ ਮੁਬਾਰਕ ਚਰਨਾਂ 'ਤੇ ਮੱਥਾ ਟੇਕਦੇ ਨੇ। ਤੇ ਜਦੋਂ ਤੁਸੀਂ ਆਪਣਾ ਪੁੱਤਰ ਸਮਝ ਕੇ ਉਹਨਾਂ ਨੂੰ ਬੋਲਦੇ ਆ, ਤਾਂ ਮੇਰੇ ਵਰਗੇ ਜਿਹੜੇ ਤੁਹਾਡੇ ਨਾਨਕ ਦੇ ਦਾਸ ਨੇ, ਗੋਲੇ ਨੇ, ਚਾਕਰ ਨੇ, ਤਾਂ ਫਿਰ ਉਹਨਾਂ ਦੇ ਦਿਲ 'ਤੇ ਲੱਗਦੀ ਹੈ ਕਿ ਨਾਨਕ ਨੂੰ ਇੱਦਾਂ ਬੋਲ ਰਹੇ ਨੇ, ਸਾਡੇ ਖੁਦਾ ਨੂੰ ਇੱਦਾਂ ਬੋਲ ਰਹੇ ਨੇ। ਤਾਂ ਇਹਦੇ ਕਰਕੇ ਤੁਹਾਡੇ ਅੱਗੇ ਤਰਲਾ ਹੈ, ਤੁਸੀਂ ਉੱਥੇ ਜਾ ਕੇ ਬੋਲਣਾ ਨਹੀਂ ਕੁਝ, ਬਸ ਆਨੰਦ ਦੇ ਵਿੱਚ ਰਹਿਣਾ ਹੈ। ਹੁਣ ਅੱਗੇ ਹੋਰ ਵੀ ਗੱਲਾਂ ਕਹਿ ਰਹੇ ਨੇ, ਆਓ ਬੜੇ ਪ੍ਰੇਮ ਸਹਿਤ ਸਰਵਣ ਕਰੀਏ।
ਹੈ ਕਾਲੂ ਤੂੰ ਬੋਲ ਬਿਕਾਰਾ।
ਕਿਉਂਕਿ ਪਿਤਾ ਮਹਿਤਾ ਕਾਲੂ ਜੀ ਮੰਨ ਲਓ ਉਹਨਾਂ ਦੇ ਲਈ ਸ਼ਬਦ ਵਰਤ ਰਹੇ ਨੇ, ਕਵੀ ਜੀ ਵਰਤ ਨੇ ਜਾਂ ਉਸ ਸਮੇਂ ਰਾਏ ਬੁਲਾਰ ਜੀ ਕਹਿ ਰਹੇ ਨੇ। ਵੈਸੇ ਕਵੀ ਜੀ ਨੇ ਲਿਖਿਆ, ਰਾਏ ਬੁਲਾਰ ਜੀ ਕਹਿ ਰਹੇ ਨੇ, ਪਰ ਜਿਸ ਹਿਸਾਬ ਦੇ ਨਾਲ ਲਿਖਿਆ ਕਿ ਬੋਲ ਵਿਗਾੜ, ਪਿਤਾ ਮਹਿਤਾ ਕਾਲੂ ਜੀ ਬੋਲ ਵਿਗਾੜ ਨਹੀਂ ਹੋਣਗੇ। ਜਿਸ ਘਰ ਦੇ ਵਿੱਚ ਰੱਬ ਦਾ ਪ੍ਰਕਾਸ਼ ਹੋਣਾ ਹੈ, ਉਸ ਘਰ ਦੇ ਵਿੱਚ ਕਿਤਨੀਆਂ ਖੁਸ਼ੀਆਂ, ਕਿਤਨਾ ਆਨੰਦ ਤੇ ਪਿਤਾ ਜੀ ਕਿਤਨੇ ਧੰਨ ਹੋਣਗੇ, ਤਾਂ ਇੱਦਾਂ ਨਹੀਂ ਹੋਣਗੇ ਬੋਲ ਵਿਗਾੜ। ਪਰ ਉਹ ਸ਼ਬਦ ਵਰਤ ਰਹੇ ਨੇ ਰਾਏ ਬੁਲਾਰ ਜੀ ਕਿ ਤੁਸੀਂ ਬੋਲ ਵਿਗਾੜੋ। ਬੋਲ ਵਿਗਾੜ ਭਾਵ ਉਹਨਾਂ ਦਾ ਮੁਹੱਬਤ ਸੀ ਆਪਣੇ ਲਾਡਲੇ ਪੁੱਤਰ ਦੇ ਪ੍ਰਤੀ। ਜਦੋਂ ਵੀ ਉਹਨਾਂ ਨੇ ਕੌਤਕ ਕੀਤਾ ਤਾਂ ਪਿਤਾ ਜੀ ਗੁੱਸੇ ਦੇ ਵਿੱਚ ਬੋਲਦੇ ਹੁੰਦੇ ਸੀ। ਇਹਦਾ ਮੰਨ ਲਓ ਇਤਨੀਆਂ ਰੱਬ ਦੇ ਜਿਸ ਘਰ ਦੇ ਵਿੱਚ ਰੱਬ ਨੇ ਜਾਣਾ ਜਾਂ ਜਿਸ ਪਿਓ ਨੂੰ ਰੱਬ ਨੇ ਚੁਣਨਾ ਹੈ, ਉਹ ਥੋੜ੍ਹੀ ਮੋਟੀ ਹਸਤੀ ਥੋੜ੍ਹਾ ਹੋਣਗੇ। ਮੰਨ ਲਓ ਲਿਖਿਆ ਬੇਸ਼ੱਕ ਕਹਿ ਰਹੇ ਨੇ ਕਿ ਨਾਨਕ ਦੇ ਚਪੇੜ ਮਾਰੀ ਹੈ, ਇੱਦਾਂ ਹੋ ਨਹੀਂ ਸਕਦਾ। ਨਾਨਕ ਨੇ ਇਤਨੇ ਕੌਤਕ ਰਚੇ ਨੇ, ਇਤਨੀਆਂ ਰਹਿਮਤਾਂ ਵਰਸਾਈਆਂ ਨੇ, ਪਰ ਕਿਤਨੀ ਵੱਡੀ ਹਸਤੀ ਹੋਣਗੇ ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਿਤਾ ਜੀ, ਸਤਿਕਾਰਯੋਗ ਮਹਿਤਾ ਕਾਲੂ ਜੀ। ਤਾਂ ਹੁਣ ਉਹਨਾਂ ਨੂੰ ਰਾਏ ਬੁਲਾਰ ਜੀ ਕਹਿੰਦੇ ਪਏ ਨੇ ਕਿ ਤੁਹਾਡੇ ਅੱਗੇ ਤਰਲਾ ਹੈ। ਤਰਲਾ ਇਸ ਗੱਲ ਕਰਕੇ ਹੈ ਕਿ ਤੁਸੀਂ ਵੀ ਕਿਸੇ ਗੱਲ ਕਰਕੇ ਉੱਥੇ ਵਿਗਾੜ ਨਹੀਂ ਪਾਉਣਾ। ਵਿਗਾੜ ਦਾ ਭਾਵ ਤੁਸੀਂ ਆਪਣੇ ਲਾਡਲੇ ਪੁੱਤਰ ਨੂੰ ਉੱਥੇ ਹੀ ਡਾਂਟਣ ਲੱਗ ਜਾਂਦੇ ਹੋ। ਮੰਨਿਆ ਤੁਹਾਡੇ ਲਾਲ ਨੇ, ਤੁਹਾਡੇ ਪੁੱਤਰ ਨੇ, ਪਰ ਕਾਰਜ ਜਿਹੜਾ ਹੁਣ ਹੋਣ ਲੱਗੇ ਹੈ ਨਾ, ਇਹ ਕਾਰਜ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਹੁੰਦਾ ਹੈ। ਤਾਂ ਇਹ ਕਾਰਜ ਇੱਕ ਵਾਰੀ ਹੁੰਦਾ ਜ਼ਿੰਦਗੀ ਦੇ ਵਿੱਚ। ਸਭ ਤੋਂ ਵੱਡੀ ਖੁਸ਼ੀ ਮਾਂ-ਬਾਪ ਦੇ ਲਈ ਵੀ ਅਤੇ ਜਿਹੜਾ ਲਾੜਾ ਹੈ ਉਹਦੇ ਲਈ ਵੀ, ਮੰਨ ਲਓ ਜਿਹਦਾ ਵਿਆਹ ਹੋ ਰਿਹਾ ਉਹਦੇ ਲਈ ਵੀ, ਇਹ ਇੱਕੋ ਹੀ ਖੁਸ਼ੀ ਹੈ ਜਿਹੜੀ ਜ਼ਿੰਦਗੀ ਦੇ ਵਿੱਚ ਹੁੰਦੀ ਹੈ ਤੇ ਸਭ ਤੋਂ ਵੱਡੀ ਖੁਸ਼ੀ ਵੀ ਇਹੀ ਹੈ। ਤਾਂ ਤੁਹਾਡੇ ਲਾਲ ਦਾ ਵਿਆਹ ਹੋਣ ਲੱਗੇ ਹੈ, ਤੁਹਾਨੂੰ ਚਾਅ ਇਤਨਾ ਚੜ੍ਹਿਆ ਹੈ, ਬਸ ਉੱਥੇ ਜਾ ਕੇ ਕਿਸੇ ਗੱਲ ਕਰਕੇ ਤੁਸੀਂ ਕੋਈ ਵਿਗਾੜ ਨਹੀਂ ਪਾਉਣਾ ਹੈ, ਮਤਲਬ ਬੁਰਾ ਭਲਾ ਨਹੀਂ ਕਹਿਣਾ ਹੈ।
ਜਾਤੇ ਵਰਜਨ ਬਚਨ ਉਚਾਰਾ।
ਅਤੇ ਤੁਸੀਂ ਵੀ ਉੱਥੇ ਜਾ ਕੇ ਵਰਜਨ ਕਹਿੰਦੇ ਨੇ ਹਟਕਣ ਦਾ, ਵਰਜਨ ਹਟਕਣ ਦਾ ਸ਼ਬਦ ਬੋਲਣੇ। ਮੰਨ ਲਓ ਕਿਸੇ ਨੂੰ ਐਦਾਂ ਸ਼ਬਦ ਨਹੀਂ ਤੁਸੀਂ ਬੋਲਣੇ ਉੱਥੇ। ਤੁਹਾਡੇ ਨਾਨਕ ਦੁਨੀਆ ਨੂੰ ਤਾਰਨ ਵਾਲੇ ਨੇ, ਉਹ ਦੁਨੀਆ ਦੇ ਭਲਾ ਕਰਨ ਦੇ ਲਈ ਕੁਝ ਨਾ ਕੁਝ ਕੌਤਕ ਕਰਦੇ ਰਹਿੰਦੇ ਨੇ। ਹੁਣ ਉਹਨਾਂ ਦੇ ਉੱਥੇ ਵੀ ਕੌਤਕ ਵਰਤਣਗੇ, ਤਾਂ ਉਹ ਕੌਤਕ ਜਿਹੜੇ ਤੁਸੀਂ ਮੰਨਣੇ ਨੇ।
ਏਹਾ ਰਹਿਤ ਜਬ ਕਰਤ ਲੜਾਈ।
ਤਾਂ ਰਾਏ ਬੁਲਾਰ ਜੀ ਕਹਿੰਦੇ ਨੇ ਕਿ ਜਦੋਂ ਤੁਹਾਡੇ ਲਾਲ ਇੱਥੇ ਰਹਿੰਦੇ ਸੀ ਨਾ, ਤੁਸੀਂ ਲੜਾਈ ਕਰਦੇ ਰਹਿੰਦੇ ਸੀ।
ਅਤੇ ਨਾਲੇ ਆਪ ਉਹਨਾਂ ਨੂੰ ਮੱਝਾਂ ਗਾਵਾਂ ਚਾਰਨ ਦੇ ਲਈ ਘੱਲਦੇ ਸੀ, ਅਤੇ ਫਿਰ ਜਦੋਂ ਕੋਈ ਕੌਤਕ ਰਚਦੇ ਤੁਸੀਂ ਫਿਰ ਲੜਾਈ ਕਰਦੇ। ਉਹਨਾਂ ਨੇ ਖਰਾ ਸੱਚਾ ਸੌਦਾ ਕੀਤਾ ਤਾਂ ਤੁਸੀਂ ਲੜਾਈ ਕੀਤੀ, ਅਤੇ ਉਹਨਾਂ ਨੇ ਜਿਹੜਾ ਮੱਝਾਂ ਗਾਵਾਂ ਚਾਰਦੇ ਹੋਏ ਰਾਏ ਬੁਲਾਰ ਜੀ ਕਹਿ ਰਹੇ ਨੇ ਮੈਂ ਤੱਕੇ ਆ, ਅਤੇ ਤੁਸੀਂ ਫਿਰ ਉਹਨਾਂ ਦੇ ਨਾਲ ਇੱਦਾਂ ਲੜਾਈ ਕੀਤੀ। ਮਤਲਬ ਜਦੋਂ ਵੀ ਕੀਤੀ ਹੈ ਤੁਸੀਂ ਆਪਣੇ ਪੁੱਤਰ ਦੇ ਨਾਲ ਲੜਾਈ ਕੀਤੀ ਹੈ।
ਤਹ ਨਹਿ ਕਹੀਐ ਬੈਨ ਬੁਝਾਈ।
ਪਰ ਤੁਹਾਡੇ ਪੁੱਤਰ ਨੂੰ ਤੁਸੀਂ ਵੀ ਕੋਈ ਇੱਦਾਂ ਦੇ ਸ਼ਬਦ ਨਹੀਂ ਬੋਲਣੇ ਜਿਹੜੇ ਅਨੁਚਿਤ ਨਾ ਹੋਣ। ਬੋਲਣਾ ਹੈ ਤੁਹਾਡੇ ਪੁੱਤਰ ਨੂੰ ਤਾਂ ਸਿਫਤ ਦੇ ਸ਼ਬਦ ਜਾਂ ਉਹਨਾਂ ਦੀ ਵਡਿਆਈ ਬੋਲਣੀ ਹੈ।
ਸੁਨਹੁ ਰਾਏ ਜੀ ਸੁਮਤ ਧਾਨੀ।
ਤਾਂ ਹੁਣ ਪਿਤਾ ਮਹਿਤਾ ਕਾਲੂ ਜੀ ਅੱਗੋਂ ਕਹਿਣ ਲੱਗੇ ਨੇ ਰਾਏ ਬੁਲਾਰ ਜੀ ਨੂੰ, ਕਹਿੰਦੇ ਐ ਰਾਏ ਬੁਲਾਰ ਜੀ, ਹੁਣ ਕਹਿੰਦੇ ਮੇਰਾ ਵੀ ਸੁਣਨਾ ਕਰੋ।
ਤੁਮ ਪਰਮੇਸ਼ਰ ਕੇ ਅਸਥਾਨੀ।
ਤਾਂ ਸਾਰੇ ਇੱਥੇ ਇੱਕ ਗੱਲ ਕਹਿੰਦੇ ਨੇ, ਐਗਜ਼ਾਮਪਲ ਲੈਂਦੇ ਨੇ, ਤੁਹਾਡੀ ਉਦਾਹਰਣ ਦਿੰਦੇ ਨੇ ਕਿ ਰਾਏ ਬੁਲਾਰ ਰੱਬ ਵਰਗਾ ਇਨਸਾਨ ਹੈ ਅਤੇ ਮੈਂ ਵੀ ਤੁਹਾਨੂੰ ਰੱਬ ਵਰਗਾ ਹੀ ਮੰਨਦਾ ਹਾਂ।
ਇਕ ਸੁਤ ਹਮਰੈ ਨਾਨਕ ਪਿਆਰੋ।
ਤਾਂ ਕਹਿੰਦੇ ਮਾਤਾ ਪਿਤਾ ਦੇ ਭਾਵੇਂ 10 ਪੁੱਤਰ ਹੋਣ ਤਾਂ ਉਹ ਵੀ ਇੱਕੋ ਜਿਹੇ ਪਿਆਰੇ ਨੇ, ਭਾਵੇਂ ਇੱਕ ਪੁੱਤਰ ਹੈ ਲਾਡਲਾ, ਸਾਡਾ ਇਕਲੌਤਾ ਪੁੱਤਰ ਹੈ ਲਾਡਲਾ ਸਾਡਾ। ਤਾਂ ਹੁਣ ਗੁੱਸਾ ਕੀਤਾ ਤਾਂ ਕਿਹਦਾ ਭਲਾ ਸੀ? ਆਪਣੇ ਲਾਡਲੇ ਪੁੱਤਰ ਦੇ ਲਈ ਭਲਾ ਸੋਚਦਾ ਸੀ ਮੈਂ। ਹਾਂ, ਤੁਹਾਡੀ ਬਿਰਤੀ ਹੋਰ ਹੈ, ਮੰਨਦੇ ਹਾਂ ਗੱਲ, ਤੁਸੀਂ ਮੇਰੇ ਲਾਲ ਨੂੰ ਰੱਬ ਦਾ ਰੂਪ ਕਹਿੰਦੇ ਹੋ, ਮੰਨਦੇ ਹੋ, ਆਪਣਾ ਅੱਲਾ ਖੁਦਾ ਮੰਨਦੇ ਹੋ, ਪਰ ਮੇਰਾ ਵੀ ਫਰਜ਼ ਹੈ ਨਾ ਇੱਕ ਪਿਓ ਪ੍ਰਤੀ, ਮੈਂ ਉਹਦਾ ਪਿਓ ਹਾਂ ਅਤੇ ਮੇਰੇ ਵੀ ਫਰਜ਼ ਸੀ ਮੈਂ ਮੇਰੇ ਲਾਲ ਨੂੰ ਇੱਦਾਂ ਦੁਨੀਆ ਦੇ ਵਿੱਚ ਸਮੇਂ ਦੇ ਨਾਲ ਸਮੇਂ ਕਦਮ ਮਿਲਾ ਕੇ ਚੱਲੇ, ਦੁਨੀਆ ਦੇ ਹਿਸਾਬ ਦੇ ਨਾਲ ਮੇਰਾ ਪੁੱਤਰ ਕਿਤੇ ਪਿੱਛੇ ਨਾ ਰਹਿ ਜੇ। ਮੈਂ ਬੜੇ ਯਤਨ ਕੀਤੇ ਮੇਰੇ ਲਾਲ ਨੂੰ। ਤਾਂ ਮੈਂ ਜੋ ਕੁਝ ਕੀਤਾ ਹੈ ਰਾਏ ਬੁਲਾਰ ਜੀ, ਮੈਂ ਆਪਣੀ ਥਾਂ ਤੇ ਅੱਜ ਵੀ ਤੁਹਾਨੂੰ ਕਹਿਣਾ ਮੈਂ ਗਲਤ ਨਹੀਂ ਸੀ। ਜੇ ਮੇਰੇ ਪੁੱਤਰ ਨੂੰ ਮੈਂ ਡਾਂਟਿਆ ਹੈ ਤਾਂ ਮੈਂ ਉੱਥੇ ਸਹੀ ਹਾਂ। ਦੁਨੀਆ ਦਾ ਕਿਹੜਾ ਪਿਓ ਹੈ ਕਿ ਬੱਚਾ ਕੋਈ ਗਲਤ ਕੰਮ ਕਰੇ ਪਿਓ ਡਾਂਟਦਾ ਨਹੀਂ ਹੈ? ਤਾਂ ਮੇਰੇ ਪੁੱਤਰ ਦੇ ਜੋ ਕੁਝ ਕੀਤਾ ਹੈ ਤਾਂ ਉਸ ਸਮੇਂ ਦੇ ਸਮਾਂ ਸੀ ਉਦੋਂ ਕੌਤਕ ਰਚੇ ਨੇ, ਹੁਣ ਪਤਾ ਲੱਗਦਾ ਸਾਰੇ ਕੌਤਕਾਂ ਦਾ, ਮੇਰੇ ਪੁੱਤਰ ਦੇ ਕੌਤਕ ਸੀ। ਤਾਂ ਹੁਣ ਪਤਾ ਲੱਗਦਾ ਉਸ ਸਮੇਂ ਤਾਂ ਜਦੋਂ ਇਕੱਠ ਹੁੰਦਾ ਸੀ, ਜਦੋਂ ਮੇਰੇ ਪੁੱਤਰ ਦੇ ਵੱਲ ਉਂਗਲ ਹੁੰਦੀ ਸੀ ਤਾਂ ਮੈਨੂੰ ਉਹ ਪੁੱਤਰ ਦੇ ਵੱਲ ਥੋੜ੍ਹਾ ਉਂਗਲ ਹੁੰਦੀ ਸੀ, ਮੇਰੇ ਵੱਲ ਹੁੰਦੀ ਸੀ। ਕਿਸੇ ਦੀ ਉਹ ਫਸਲ ਉਜਾੜੀ ਗਈ ਹੈ, ਕਿਤਨਾ ਉਹ ਕਲਪਿਆ ਹੈ ਵਿਚਾਰਾ ਕਿਸਾਨ, ਕਲਪਿਆ ਨਾ ਕੇਰਾਂ ਤਾਂ ਮੌਕੇ ਤੇ, ਤਾਂ ਮੈਨੂੰ ਕਿਤਨਾ ਦੁੱਖ ਲੱਗਿਆ ਉਹਨੂੰ ਵੇਖ ਕੇ।
ਪਰ ਜਦੋਂ ਆਪਣੇ ਪੁੱਤਰ ਦੇ ਵੱਲ ਉਂਗਲੀ ਹੁੰਦੀ ਹੈ, ਮੇਰੇ ਪੁੱਤਰ ਨੂੰ ਕਹਿੰਦੇ ਨੇ, ਤਾਂ ਉਹ ਤੋਂ ਵੀ ਜ਼ਿਆਦਾ ਫਿਰ ਮੈਨੂੰ ਦੁੱਖ ਲੱਗਦਾ ਹੈ। ਮੇਰੇ ਪੁੱਤਰ ਦੇ ਪ੍ਰਤੀ ਮੇਰਾ ਪਿਆਰ ਹੀ ਹੈ ਇਹ। ਮੇਰੇ ਪੁੱਤਰ ਦੇ ਨਾਲ ਮੈਂ ਇੱਦਾਂ ਦੇ ਦੁਰਵਾਕ ਸ਼ਬਦ, ਮੇਰਾ ਨਹੀਂ ਦਿਲ ਕਰਦਾ ਕਿ ਮੈਂ ਆਪਣੇ ਪੁੱਤਰ ਨੂੰ ਬੋਲਾਂ, ਪਰ ਮੇਰੇ ਪੁੱਤਰ ਦੇ ਲਈ ਉਹ ਕਹਿੰਦੇ ਪਿਆਰ ਹੀ ਹੁੰਦਾ ਹੈ। ਉਹ ਮੇਰਾ ਇਕਲੌਤਾ ਪੁੱਤਰ ਹੈ, ਪੂਰੇ ਜਹਾਨ ਤੋਂ, ਮੇਰੀ ਜਿੰਦ ਜਾਨ ਤੋਂ ਵੀ ਪਹਿਲਾਂ ਮੇਰਾ ਲਾਡਲਾ ਪੁੱਤਰ ਹੈ।
ਮਿਲਤ ਹੈ ਕਿਉ ਦੁਰ ਬਾਕ ਵਿਚਾਰੋ।
ਤਾਂ ਹੁਣ ਤੁਸੀਂ ਦੱਸੋ ਮੈਨੂੰ ਕਿ ਇਕਲੌਤਾ ਪੁੱਤਰ ਹੋਵੇ ਕਿ ਪਿਓ ਇੱਦਾਂ ਦਾ ਹੈ, ਪੁੱਤਰ ਗਲਤ ਕੰਮ ਕਰੇ ਕਿ ਉਹਨੂੰ ਵਰਜੇਗਾ ਨਹੀਂ, ਰੋਕੇਗਾ ਨਹੀਂ? ਪੁੱਤਰ ਗਲਤ ਕੰਮ ਕਰੇ ਤਾਂ ਪੁੱਤਰ ਤਾਂ ਪਿਓ ਤਾਂ ਕਹਿੰਦੇ ਆਏ ਨੇ। ਤਾਂ ਮੇਰਾ ਨਾਨਕ ਉਦੋਂ ਬੱਚਾ ਸੀ, ਬਾਲਕ ਸੀ, ਹੁਣ ਸਿਆਣਾ ਹੋ ਗਿਆ, ਹੁਣ ਗੱਲ ਹੋਰ ਹੈ। ਹੁਣ ਤਾਂ ਮੋਦੀ ਖਾਨੇ ਦੇ ਵਿੱਚ ਮੇਰਾ ਪੁੱਤਰ ਨੇ ਕਿਤਨੀ ਵੱਡੀ ਰਹਿਮਤ ਕੀਤੀ ਹੋਈ ਹੈ, ਇੱਥੇ ਤੱਕ ਜਸ ਆ ਰਹੇ ਹੈ। ਰਾਏ ਬੁਲਾਰ ਜੀ ਸੁਲਤਾਨਪੁਰ ਲੋਧੀ ਤੋਂ ਇੱਥੇ ਰਾਏ ਭੋਏ ਦੀ ਤਲਵੰਡੀ ਤੱਕ ਮੇਰੇ ਪੁੱਤਰ ਦੀਆਂ ਸਿਫਤਾਂ ਹੋ ਰਹੀਆਂ ਨੇ। ਮੇਰਾ ਪੁੱਤਰ ਨੌਜਵਾਨ, 17-18 ਸਾਲ ਦੀ ਉਮਰ ਹੋ ਗਈ ਮੇਰੇ ਪੁੱਤਰ ਦੀ, ਉਦੋਂ ਬੱਚਾ ਸੀ, 6-7 ਸਾਲ ਦੀ ਉਮਰ ਸੀ ਜਦੋਂ ਉਹਦੀਆਂ ਤੁਸੀਂ ਗੱਲਾਂ ਕਰਦੇ ਹੋ। ਤਾਂ ਉਦੋਂ ਬੱਚਾ ਬਾਲਕ ਹੁੰਦਾ ਹੈ, ਨਿਆਣੀ ਮੱਤ ਹੁੰਦੀ ਹੈ, ਤਾਂ ਇਹਦੇ ਕਰਕੇ ਬੱਚੇ ਨੂੰ ਕਹਿਣਾ ਵੀ ਪੈਂਦਾ, ਡਾਂਟਣਾ ਵੀ ਪੈਂਦਾ, ਕਈ ਵਾਰ ਫਿਰ ਝਿੜਕਾਂ ਵੀ ਮਾਰਨੀਆਂ ਪੈਂਦੀਆਂ ਨੇ, ਮਾਰਨਾ ਵੀ ਪੈਂਦਾ ਹੈ। ਮੇਰੇ ਫਰਜ਼ ਸੀ ਤਾਂ ਉਹ ਫਰਜ਼ ਮੈਂ ਨਿਭਾਏ ਨੇ, ਪਰ ਤੁਸੀਂ ਇਹ ਨਾ ਕਹੋ ਕਿ ਤੁਸੀਂ ਆਪਣੇ ਪੁੱਤਰ ਦੇ ਪ੍ਰਤੀ ਦੁਰਵਾਕ ਸ਼ਬਦ ਵਰਤੇ ਨੇ। ਉਹ ਦੁਰਵਾਕ ਨਹੀਂ ਰਾਏ ਬੁਲਾਰ ਜੀ, ਉਹ ਪਿਆਰ ਸੀ, ਮੁਹੱਬਤ ਸੀ।
ਰਾਏ ਕਹੇ ਕਰ ਕਾਰਜ ਜਾਏ।
ਹੁਣ ਰਾਏ ਬੁਲਾਰ ਨੂੰ ਜਦੋਂ ਸਮਝਾਇਆ ਪਿਤਾ ਮਹਿਤਾ ਕਾਲੂ ਜੀ ਨੇ ਕਿ ਮੈਂ ਆਪਣੇ ਪੁੱਤਰ ਨੂੰ ਬਹੁਤ ਪਿਆਰ ਕਰਦਾ, ਮੁਹੱਬਤ ਕਰਦਾ, ਉਹਨਾਂ ਦੇ ਲਈ ਇੱਦਾਂ ਦੇ ਸ਼ਬਦ ਜਿਹੜੇ ਨੇ ਮੇਰੇ ਲਈ ਵੀ ਵਰਤਣੇ ਜਿਹੜੇ ਨੇ, ਮੈਂ ਆਪਣੇ ਪੁੱਤਰ ਨੂੰ ਇੱਦਾਂ ਦੇ ਸ਼ਬਦ ਵਰਤੇ ਨਹੀਂ ਸਕਦਾ ਕਿ ਤੁਸੀਂ ਕਹੋ ਦੁਰਵਾਕ ਸ਼ਬਦ, ਇੱਦਾਂ ਦੇ ਮਾੜੇ ਵਚਨ ਮੈਂ ਬੋਲੇ ਨਹੀਂ ਨੇ ਮੇਰੇ ਲਾਡਲੇ ਪੁੱਤਰ ਨੂੰ। ਉਹ ਮੁਹੱਬਤ ਸੀ, ਉਹ ਪਿਆਰ ਸੀ। ਹੁਣ ਰਾਏ ਬੁਲਾਰ ਦੋਵੇਂ ਹੱਥ ਜੋੜ ਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਤਿਕਾਰਯੋਗ ਪਿਤਾ ਨੂੰ ਕਹਿੰਦੇ ਨੇ ਕਿ ਤੁਹਾਡਾ ਜਿਹੜਾ ਕਾਰਜ ਹੈ ਕਿ ਤੁਸੀਂ, ਮੈਂ ਤੁਹਾਨੂੰ ਗੱਲ ਕਹੀ ਹੈ, ਤੁਸੀਂ ਕਿਹਾ ਤੇ ਤੁਹਾਡੀ ਗੱਲ ਕਰਕੇ ਮੈਂ ਸੰਤੁਸ਼ਟ ਹੋ ਗਿਆ, ਤੁਹਾਡਾ ਫਰਜ਼ ਬਣਦਾ ਸੀ। ਮੇਰਾ ਫਰਜ਼ ਸੀ, ਮੈਂ ਵੀ ਆਪਣੀ ਥਾਂ ਤੇ ਸਹੀ ਹਾਂ, ਕਿਉਂਕਿ ਮੈਂ ਅੱਲਾ ਕਰਕੇ, ਖੁਦਾ ਕਰਕੇ ਤੁਹਾਡੇ ਨਾਨਕ ਨੂੰ ਮੰਨਦਾ ਹਾਂ, ਤਾਂ ਇਹਦੇ ਕਰਕੇ ਮੇਰਾ ਪ੍ਰੇਮ ਆ ਉਹਨਾਂ ਦੇ ਨਾਲ। ਤਾਂ ਜਿਹੜਾ ਤੁਸੀਂ ਦੱਸਿਆ ਹੈ ਉਹ ਤੁਹਾਡੇ ਆਪਣੇ ਫਰਜ਼ ਸੀ, ਕਿਉਂਕਿ ਤੁਸੀਂ ਪਿਤਾ ਹੋ ਉਹਨਾਂ ਦੇ। ਤਾਂ ਨਾ ਤੁਸੀਂ ਗਲਤ ਹੋ, ਨਾ ਮੈਂ ਗਲਤ ਹਾਂ, ਅਤੇ ਨਾ ਤੁਹਾਡਾ ਪੁੱਤਰ ਗਲਤ ਹੈ। ਤਾਂ ਇਹ ਸਮਾਂ ਹੁੰਦਾ ਹੈ, ਤਾਂ ਸਮੇਂ ਦੇ ਨਾਲ ਫਿਰ ਗੱਲ ਉੱਦਾਂ ਦੀ ਹੋ ਜਾਂਦੀ ਹੈ। ਤਾਂ ਇਹਦੇ ਕਰਕੇ ਤੁਹਾਡੇ ਅੱਗੇ ਹੁਣ ਤਰਲਾ ਹੈ। ਰਾਏ ਬੁਲਾਰ ਜੀ ਕਹਿੰਦੇ ਨੇ ਤੁਹਾਡਾ ਬਹੁਤ ਵੱਡਾ ਕਾਰਜ ਹੈ, ਤੁਸੀਂ ਆਪਣੇ ਕਾਰਜ ਨੂੰ ਜਾ ਕੇ ਸੰਭਾਲੋ।
ਕਰ ਹੈ ਤੁਮਰੋ ਭਲੋ ਖੁਦਾਏ।
ਤਾਂ ਜਦੋਂ ਚੱਲਣ ਲੱਗੇ ਨੇ ਪਿਤਾ ਮਹਿਤਾ ਕਾਲੂ ਜੀ ਉਹਨਾਂ ਕੋਲੋਂ, ਤਾਂ ਉਹ ਕਹਿੰਦਾ ਕਿ ਖੁਦਾ ਸਾਡਾ ਅੱਲਾ ਤੁਹਾਡੀ ਭਲੀ ਕਰੇ, ਤੁਹਾਡੇ ਕਾਰਜ ਸਫਲੇ ਕਰੇ।
ਮੁਝ ਦਿਸ ਤੇ ਕਰ ਅਧਿਕ ਸੁਨੇਹਾ।
ਪਰ ਰਾਏ ਬੁਲਾਰ ਕਹਿਣ ਲੱਗਾ ਕਿ ਮੇਰਾ ਬੜਾ ਦਿਲ ਕਰਦਾ ਸੀ ਕਿ ਮੈਂ ਜਾਵਾਂ, ਕਿਉਂਕਿ ਸਨੇਹ ਪਿਆਰ, ਬੜਾ ਸਨੇਹ ਹੈ ਮੇਰਾ ਤੁਹਾਡੇ ਨਾਨਕ ਦੇ ਨਾਲ। ਇਹ ਸਨੇਹ ਜਿਹੜਾ ਹੈ ਇੱਕ ਮਾਲਕ ਦਾ ਅਤੇ ਨੌਕਰ ਵਾਲਾ ਹੈ। ਸਨੇਹ ਜਿਹੜਾ ਹੈ ਰੱਬ ਦਾ ਅਤੇ ਰੱਬ ਦੇ ਭਗਤ ਦਾ ਹੈ। ਮੈਂ ਤੁਹਾਡੇ ਪੁੱਤਰ ਨੂੰ ਰੱਬ ਮੰਨਦਾ ਤੇ ਮੈਂ ਉਹਨਾਂ ਦਾ ਭਗਤ ਹਾਂ, ਤਾਂ ਇਹਦੇ ਕਰਕੇ ਬੜਾ ਸਨੇਹ ਹੈ ਮੇਰਾ ਤੁਹਾਡੇ ਲਾਲ ਦੇ ਨਾਲ। ਮੁਝ ਦਿਸ ਤੇ ਕਰ ਅਧਿਕ ਸਨੇਹਾ, ਤੁਹਾਡੇ ਲਾਲ ਜੀ ਵੀ ਮੈਨੂੰ ਬੜਾ ਪ੍ਰੇਮ ਕਰਦੇ ਨੇ। ਪਰ ਹੁਣ ਮੈਂ ਮਜਬੂਰ ਹੋਇਆ ਹਾਂ, ਦਿਲ ਕਰਦਾ ਸੀ ਕਿ ਤੁਹਾਡੇ ਨਾਲ ਚੱਲਾਂ, ਮਨ ਕਰਦਾ ਸੀ ਤੁਹਾਡੇ ਨਾਲ ਚੱਲਾਂ, ਪਰ ਹੁਣ ਮੇਰੀ ਮਜਬੂਰੀ ਹੈ।
ਪਰਸੋਂ ਪਦ ਅਨੁਕੰਪਾ ਗੇਹਾ।
ਤਾਂ ਕਹਿੰਦੇ ਮੇਰਾ ਦਿਲ ਕਰਦਾ ਸੀ ਅਨੁਕੰਪਾ ਦੇਹਾ ਕਿ ਮੈਂ ਤੁਹਾਡੇ ਪੁੱਤਰ ਦੇ ਜਾ ਕੇ ਚਰਨ ਫੜ ਲਵਾਂ, ਜਿਤਨਾ ਚਿਰ ਤੁਹਾਡੇ ਪੁੱਤਰ ਨੂੰ ਇੱਥੋਂ ਹੋ ਗਿਆ ਗਿਆਂ ਨੂੰ, ਤਾਂ ਕਿਤਨਾ ਪਿਆਰ ਮੈਂ ਲੁਟਾਵਾਂ ਉਹਨਾਂ ਤੇ ਜਾ ਕੇ, ਤੁਹਾਡੇ ਲਾਲ ਤੇ, ਉਹਨਾਂ ਦੇ ਚਰਨ ਮੈਂ ਚੁੰਮੀ ਜਾਵਾਂ। ਅਲਕੰਪਾ ਕਹਿੰਦੇ ਨੇ ਚਰਨ ਚੁੰਮਣੇ, ਚਰਨਾਂ ਤੇ ਸਜਦੇ ਕਰਨਾ, ਕਿ ਮੈਂ ਤੁਹਾਡੇ ਪੁੱਤਰ ਦੇ ਮੁਬਾਰਕ ਚਰਨਾਂ ਤੇ ਸਜਦੇ ਕਰੀ ਜਾਵਾਂ ਜਦੋਂ ਤੱਕ ਮੇਰੇ ਨੈਣਾਂ ਦੇ ਵਿੱਚੋਂ ਨੀਰ ਨਹੀਂ ਆਉਂਦਾ, ਪਾਣੀ ਦੇ ਨਾਲ ਤੁਹਾਡੇ ਨੇਤਰਾਂ ਦੇ ਵਿੱਚੋਂ ਜਲ ਨਹੀਂ ਆਉਂਦਾ, ਉਹਦੇ ਨਾਲ ਤੁਹਾਡੇ ਪੁੱਤਰਾਂ ਦੇ ਮੁਬਾਰਕ ਚਰਨ ਨਹੀਂ ਧੋਤੇ ਜਾਂਦੇ, ਉਦੋਂ ਤੱਕ ਮੈਂ ਤੁਹਾਡੇ ਪੁੱਤਰ ਦੇ ਕਦਮਾਂ ਤੋਂ ਉੱਠਣਾ ਨਹੀਂ ਹੈ। ਇੱਦਾਂ ਹੀ ਰੋਈ ਜਾਣਾ। ਮਤਲਬ ਪਿਆਰ ਕਰਕੇ, ਵੈਰਾਗ ਕਰਕੇ ਕਿ ਇਤਨਾ ਸਮਾਂ ਲਾ ਦਿੱਤਾ, ਤੁਸੀਂ ਕਦੇ ਦਰਸ਼ਨ ਦੀਦਾਰੇ ਨਹੀਂ ਦਿੱਤੇ, ਕਦੇ ਮਿਲਣ ਨਹੀਂ ਆਏ ਪਿੰਡ, ਤਾਂ ਇਹਦੇ ਕਰਕੇ ਮੈਂ ਤੁਹਾਡੇ ਪੁੱਤਰ ਦੇ ਨਾਲ ਪ੍ਰੇਮ ਤਾਂ ਬੜੀ ਹੈ, ਵੈਰਾਗ ਤਾਂ ਬੜਾ ਹੈ, ਪਰ ਉਹ ਤੋਂ ਪਹਿਲਾਂ ਇੱਥੇ ਜਿਹੜਾ ਕਾਰਜ ਹੈ ਤਾਂ ਮੈਂ ਉਹ ਕਰਨਾ ਹੈ।
ਦੋਹਰਾ। ਘਣੀ ਬੰਦਗੀ ਕੀਜੀਐ, ਕਮਲ ਨੈਣ ਟਿਕ ਜਾਏ।
ਤਾਂ ਰਾਏ ਬੁਲਾਰ ਜੀ ਕਹਿ ਰਹੇ ਨੇ ਪਿਤਾ ਮਹਿਤਾ ਕਾਲੂ ਜੀ ਨੂੰ ਕਿ ਤੁਹਾਡੇ ਲਾਲ ਨੂੰ ਕਹਿਓ ਜਾ ਕੇ ਸਾਡੀ ਬੰਦਗੀ ਬਹੁਤ ਹੈ, ਬੰਦਗੀ ਤੁਹਾਡੇ ਲਾਲ ਨੂੰ ਯਾਦ ਬੜਾ ਕਰਦੇ ਆ, ਤੁਹਾਡੇ ਲਾਲ ਦੇ ਕੌਤਕ ਯਾਦ ਕਰਦੇ ਆ, ਤੁਹਾਡੇ ਲਾਲ ਦੀਆਂ ਜਿਹੜੀਆਂ ਇੱਥੇ ਗੱਲਾਂ ਨੇ, ਤੋਤਲੀਆਂ ਗੱਲਾਂ ਕਰਦੇ ਸੀ, ਤਾਂ ਉਹ ਗੱਲਾਂ ਨੂੰ ਬੜਾ ਯਾਦ ਕਰਦੇ ਆ। ਨਾਨਕ ਇੱਥੇ ਇੱਦਾਂ ਬੋਲਦਾ ਸੀ ਤੁਹਾਡਾ, ਇੱਦਾਂ ਉਹਨੇ ਤਾਰੇ, ਇੱਦਾਂ ਸੱਪ ਨੇ ਸਾਂਹ ਕੀਤੀ, ਇੱਦਾਂ ਉਹਨਾਂ ਨੇ ਭੰਡਾਰਾ ਲਾਇਆ, ਲੰਗਰ ਲਾਇਆ, ਤਾਂ ਉਹ ਸਾਰੀਆਂ ਗੱਲਾਂ ਦੁਬਾਰਾ ਦੁਬਾਰਾ ਅਸੀਂ ਯਾਦ ਕਰਦੇ ਹਾਂ। ਅਤੇ ਮੈਂ ਜਦੋਂ ਆਪਣੇ ਮੁਸਲਮਾਨ ਭਾਈਚਾਰਾ ਸਾਡਾ ਇਕੱਠਾ ਹੁੰਦਾ ਹੈ ਤਾਂ ਸਾਰਿਆਂ ਦੇ ਵਿੱਚ ਮੈਂ ਨਾਨਕ ਦੀ ਇਹ ਗੱਲ ਕਰਦਾ, ਕਿਉਂਕਿ ਮੇਰਾ ਖੁਦਾ ਤੁਹਾਡਾ ਨਾਨਕ ਹੈ। ਤਾਂ ਨਾਨਕ ਦੀ ਇਹ ਗੱਲ ਚੱਲਦੀ ਹੈ, ਇਹਦੇ ਕਰਕੇ ਘਣੀ ਬੰਦਗੀ ਕੀਜੀਐ, ਮੰਨ ਲਓ ਬੰਦਗੀ ਜਿਹੜੀ ਹੈ ਨਾ, ਜਿੱਥੇ ਵੀ ਮੈਂ ਬਹਿਣਾ ਖਲੋਣਾ ਤੁਹਾਡੇ ਨਾਨਕ ਦੀ ਗੱਲ ਕਰਨੀ ਹੈ। ਇਹਦਾ ਮਤਲਬ ਬੰਦਗੀ ਹੈ। ਮੈਂ ਇੱਕ ਬੰਦਗੀ ਕਰਕੇ ਤੁਹਾਡੇ ਪੁੱਤਰ ਦਾ ਨਾਂ ਜਪਦਾ ਰਹਿਣਾ ਹਾਂ।
ਕਰ ਬੰਦਨ ਕਾਲੂ ਚਲਿਓ ਮਾਨੂ ਰਾਏ ਰਜਾਏ।
ਤਾਂ ਹੁਣ ਜਦੋਂ ਰਾਏ ਬੁਲਾਰ ਨੇ ਕਿਹਾ ਹੈ ਤਾਂ ਉਧਰ ਬੰਦਗੀ ਕਹਿੰਦੇ ਨੇ ਬੰਦਨ ਮਰੋ, ਰਾਏ ਬੁਲਾਰ ਨੇ ਹੱਥ ਜੋੜੇ ਨੇ, ਪਿਤਾ ਮਹਿਤਾ ਕਾਲੂ ਜੀ ਨੇ ਹੱਥ ਜੋੜੇ ਨੇ, ਇੱਕ ਦੂਜੇ ਨਾਲ ਮੰਨ ਲਓ ਸਤਿਕਾਰ ਹੋਇਆ ਇੱਕ ਦੂਜੇ ਦਾ। ਤਾਂ ਉੱਥੋਂ ਆਗਿਆ ਲਈ ਹੈ। ਰਾਏ ਬੁਲਾਰ ਜੀ ਨੇ ਕਿਹਾ ਹੈ ਕਿ ਤੁਸੀਂ ਅਲਕਮ ਕਰਨਾ, ਜਾ ਕੇ ਮੇਰੇ ਵੱਲੋਂ ਉਹਨਾਂ ਨੂੰ ਕਹਿਓ ਜਾ ਕੇ ਕਿ ਲੱਖਾਂ ਹੀ ਸਜਦੇ ਕੀਤੇ ਨੇ ਤੁਹਾਡੇ ਸੇਵਕ ਨੇ ਤੁਹਾਡੇ ਲਈ, ਤੁਹਾਡੇ ਮੁਬਾਰਕ ਚਰਨਾਂ ਤੇ ਲੱਖਾਂ ਹੀ ਸਜਦੇ ਨੇ। ਪੂਰੇ ਰਾਏ ਭੋਜ ਦੀ ਤਲਵੰਡੀ ਤੁਹਾਡੇ ਮੁਬਾਰਕ ਚਰਨਾਂ ਤੇ ਸਜਦੇ ਕਰਦੀ ਹੈ। ਕਦੋਂ ਤੁਹਾਡੇ ਮੁਬਾਰਕ ਚਰਨ ਇਸ ਨਗਰੀ ਦੇ ਵਿੱਚ ਦੁਬਾਰਾ ਪੈਣਗੇ? ਤਾਂ ਉਹ ਜਾ ਕੇ ਕਹੇ ਤੁਹਾਡੇ ਲਾਲ ਨੂੰ ਕਿ ਬੜਾ ਸਮਾਂ ਹੋ ਗਿਆ ਉਡੀਕ ਕਰਦਿਆਂ ਨੂੰ, ਕਦੋਂ ਤੁਸੀਂ ਆਓਗੇ? ਤਾਂ ਇਹ ਕਰਕੇ ਬੰਧਨ ਕਾਲੂ ਚਲਿਓ ਮਾਨੀ ਰਾਏ ਰਜਾਏ। ਮਤਲਬ ਉਹਨਾਂ ਨੇ ਬੰਦਨਾ ਕੀਤੀ ਰਾਏ ਬੁਲਾਰ ਜੀ ਦੀ, ਰਜਾਏ ਮੰਨੀ, ਉਧਰ ਪਿਤਾ ਮਹਿਤਾ ਕਾਲੂ ਜੀ ਨੇ ਮੰਨੀ। ਤਾਂ ਕਹਿੰਦੇ ਜਿਹੜੀਆਂ ਤੁਹਾਡੀਆਂ ਗੱਲਾਂ ਨੇ ਉਹ ਸਾਰੀਆਂ ਜਾ ਕੇ ਮੈਂ ਆਪਣੇ ਲਾਲ ਨੂੰ ਕਵਾਂਗਾ, ਕਿਉਂਕਿ ਮੇਰਾ ਵੀ ਜਿਹੜਾ ਚਾਅ ਸੀ ਨਾ ਹੁਣ ਜ਼ਿੰਦਗੀ ਦਾ, ਉਹ ਪੂਰਾ ਹੋ ਰਿਹਾ ਹੈ। ਆਪਣੇ ਚਾਅ ਬੜੇ ਕੀਤੇ, ਤਾਂ ਜ਼ਿੰਦਗੀ ਦਾ ਕਾਰਜ ਮਾਂ-ਬਾਪ ਦੇ ਲਈ ਇਹੀ ਹੁੰਦਾ ਕਿ ਸਾਡੇ ਲਾਲ ਦਾ ਵਿਆਹ ਹੋਵੇ, ਸਾਡੇ ਸੰਤਾਨ ਜੋ ਵੀ ਹੈ ਉਹਦਾ ਕਾਰਜ ਜਿਹੜਾ ਖੁਸ਼ੀਆਂ ਦੇ ਨਾਲ ਹੋਵੇ, ਇੱਦਾਂ ਹੋਵੇ। ਤਾਂ ਪਿਤਾ ਜੀ ਨੂੰ, ਮਾਤਾ ਤ੍ਰਿਪਤਾ ਜੀ ਨੂੰ ਚਾਅ ਇਤਨਾ, ਇਹਨਾਂ ਨੂੰ ਤਾਂ ਹੋਣੀ ਹੈ, ਇਹਨਾਂ ਦੇ ਖੂਨ ਹੈ, ਇਹਨਾਂ ਦੇ ਪੁੱਤਰ ਨੇ, ਅਤੇ ਨਾਨਾ ਨਾਨੀ ਨੂੰ ਵੀ ਬੜਾ ਚਾਅ ਹੈ। ਭਰਾਈ ਜੀ, ਨਾਨੀ ਜੀ ਅਤੇ ਨਾਨਾ ਜੀ, ਰਾਮਾ ਜੀ, ਉਹਨਾਂ ਨੂੰ ਬੜਾ ਚਾਅ ਹੈ। ਤਾਂ ਇੱਥੋਂ ਲੈ ਕੇ ਉੱਥੇ ਤੱਕ ਉਹ ਗੀਤ ਹੀ ਗਾਉਂਦੇ ਗਏ। ਰਸਤੇ ਦੇ ਵਿੱਚ ਗਏ ਨਾ, ਰਸਤੇ ਦੇ ਵਿੱਚ ਜਿੱਥੇ ਵੀ ਮਿਲੇ ਆ ਕੋਈ, ਇਹ ਵੰਡਦੀ ਗਏ ਨੇ। ਮਾਇਆ ਵੰਡੀ ਨਾਨੀ ਨੇ, ਬਹੁਤ ਦਾਨ ਪੁੰਨ ਕੀਤਾ ਕਿ ਮੇਰੇ ਦੋਹਤੇ ਦਾ ਵਿਆਹ ਹੈ। ਮੰਨ ਲਓ ਰਸਤੇ ਦੇ ਵਿੱਚ ਵੀ ਸੱਦੇ ਦਿੰਦੇ ਗਏ ਨੇ ਨਾਨੀ ਜੀ, ਇਤਨਾ ਚਾਅ ਸੀ ਨਾਨੀ ਨੂੰ ਆਪਣੇ ਦੋਹਤੇ ਦੇ ਵਿਆਹ ਦਾ। ਤਾਂ ਹੁਣ ਸੰਗਤ ਜੋ ਪਹੁੰਚਣਗੇ ਉੱਥੇ, ਬੇਬੇ ਨਾਨਕੀ ਨੂੰ ਬੜਾ ਚਾਅ ਚੜ੍ਹਨਾ ਹੈ, ਮੇਰੀ ਨਾਨੀ ਆਈ, ਮੇਰਾ ਨਾਨਾ ਆਇਆ, ਮੇਰੇ ਮਾਮਾ ਜੀ ਆਏ, ਮੇਰੇ ਮਾਤਾ ਪਿਤਾ ਆਏ ਨੇ, ਉਹਨਾਂ ਨੂੰ ਬੜਾ ਚਾਅ ਚੜ੍ਹਨਾ ਹੈ। ਉਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ ਹੋ ਜਾਂਦਾ ਹੈ। ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।